ਹੁਣ CBI Harcharan Singh Bhullar ਦਾ ਰਿਮਾਂਡ ਲਵੇਗੀ। ਬਿਲਕੁਲ ਜੀ, ਬਾਅਦ 'ਚੋਂ ਵੀ ਰਿਮਾਂਡ ਮੰਗਿਆ ਜਾ ਸਕਦਾ ਕਹਿੰਦੇ, ਔਰ ਇਹਦੀ ਤਿਆਰੀ ਵੀ ਹੋ ਗਈ ਹੈ ਔਰ ਤਿਆਰੀ ਦੇ ਆਧਾਰ ਵੀ ਬਹੁਤ ਮਜ਼ਬੂਤ ਬਣਦਾ ਜਾ ਰਿਹਾ। ਲੰਘੇ ਕੱਲ ਚੰਡੀਗੜ੍ਹ ਸੈਕਟਰ 40 ਵਾਲੀ ਹਰਚਰਨ ਭੁੱਲਰ ਦੀ ਕੋਠੀ ਦੇ ਵਿੱਚ CBI ਦੀ ਦਰਜਨ ਦੇ ਕਰੀਬ ਅਧਿਕਾਰੀਆਂ ਦੀ ਟੀਮ ਦਾਖਲ ਹੁੰਦੀ ਆ ਤੇ 9 9.5 ਘੰਟੇ ਉਸ ਕੋਠੀ 'ਚ ਹਾਜ਼ਰ ਨਾਜ਼ਰ ਰਹਿ ਕੇ ਸਣੇ ਕੈਮਰੇ, ਸਣੇ ਲੈਪਟਾਪ, ਸਣੇ ਦਸਤਾਵੇਜ਼, ਸਾਰੀ ਤਿਆਰੀ ਨਾਲ ਆਉਂਦੀ ਆ, ਪ੍ਰਿੰਟਰ ਪ੍ਰਿੰਟਰ ਵੀ ਨਾਲ ਲੈ ਕੇ ਆਉਂਦੀ ਆ ਤੇ ਉੱਥੇ ਬੈਠ ਕੇ ਸਾਰਾ ਕੇਸ ਤਿਆਰ ਕਰਦੀ ਆ। ਕੇਸ ਤਿਆਰ ਕੀ ਕਰਦੀ ਆ? ਘਰ ਦੇ ਵਿੱਚ ਜੋ ਸਾਜੋ ਸਮਾਨ ਹੈ, ਜੋ ਫਰਨੀਚਰ ਹੈ, ਜੋ ਸਜਾਵਟ ਦਾ ਸਮਾਨ ਹੈ, ਜੋ ਬਾਗਬਾਨੀ ਬਾਹਰ ਕਿਆਰੀ ਕਿਊਰੀ ਦੇ ਵਿੱਚ ਗਮਲੇ ਸ਼ਮਲੇ ਲਾਏ ਨੇ, ਫੁੱਲ ਝੜੀਆਂ ਲੜੀਆਂ, ਪਟਾਕੇ ਕੁਛ ਵੀ ਜੋ ਵੀ ਲਟਕਾਏ ਨੇ, ਝੂਮਰ ਝਾਮਰ, ਸਭ ਦਾ ਹਿਸਾਬ ਕਿਤਾਬ ਕਹਿੰਦੇ। ਇਹੀ ਨਹੀਂ, ਪਰਿਵਾਰ ਤੋਂ ਪੁੱਛ ਕੁਛ 9 9.5 ਘੰਟੇ ਕੱਲ ਦੁਪਹਿਰ ਤੋਂ ਸ਼ੁਰੂ ਹੋਈ, ਮੁੜ ਕੇ 7 ਦਿਨਾਂ ਬਾਅਦ ਵਾਲੀ ਰੇਡ ਦੇਰ ਰਾਤ ਤੱਕ ਚੱਲੀ ਤੇ ਦੱਸਣ ਵਾਲੇ ਦੱਸਦੇ ਨੇ ਕਿ ਪਤਨੀ ਤੋਂ ਵੀ ਤੇ ਪੁੱਤਰ ਤੋਂ ਵੀ ਪੁੱਛਗਿੱਛ ਹੀ ਨਹੀਂ ਕੀਤੀ, ਬਕਾਇਦਾ ਤੌਰ ਤੇ ਉਹਦੀ ਵੀਡੀਓਗ੍ਰਾਫੀ ਵੀ ਕੀਤੀ ਤੇ ਨਾਲ ਦੀ ਨਾਲ ਆਪਣੇ ਲੈਪਟਾਪ ਤੇ ਸਾਰਾ ਕੁਝ ਰਿਕਾਰਡ ਕੀਤਾ, ਟਾਈਪ ਕੀਤਾ।